ਸਾਡੀ ਜ਼ਿੰਦਗੀ 'ਚ ਕਿਸੇ ਨੇ ਸਾਡੇ ਤੇ ਅਹਿਸਾਨ ਕੀਤਾ, ਕਿਸੇ ਨੇ ਸਾਡੀ ਮਦਦ ਕੀਤੀ ਆ, ਉਹ ਭੁੱਲ ਜਾਂਦੀ ਆ, ਪਰ ਕਿਸੇ ਨੇ ਕੁਝ ਮਾੜਾ ਜਿਹਾ ਸਾਨੂੰ ਕੋਈ ਸ਼ਬਦ ਬੋਲ ਦੇ। ਇੱਕ ਹੋਰ ਸੁਣਿਓ, ਅੱਜ ਸਮਾਜ ਦੀ ਇੱਕ ਹੋਰ ਫਿਤਰਤ ਆ, 99 ਕੰਮ ਤੁਹਾਡੇ ਕੋਲ ਸਹੀ ਕਰ ਦੇਵੇ ਨਾ, ਇੱਕ ਤੁਹਾਡੇ ਕੰਮ ਨਹੀਂ ਆਇਆ ਬੰਦਾ, ਉਹ ਸਾਰੇ ਭੁੱਲ ਜਾਣੇ ਉਹਨੂੰ, ਸਾਰੇ ਭੁੱਲ ਜਾਣੇ। ਇੱਕ ਵਾਰ ਨਹੀਂ ਤੁਸੀਂ ਉਹਦੇ ਕੰਮ ਆਏ, ਬਸ ਖਤਮ ਹੋ ਜਾਣੀ ਕਹਾਣੀ। ਨਹੀਂ, ਬੰਦਾ ਬੜਾ ਮਾੜਾ ਬਈ। ਤੇ ਜ਼ਰੂਰੀ ਨਹੀਂ ਹੁੰਦਾ, ਗੁੱਸਾ ਨਾ ਮਨਾਇਓ, ਸੱਚ ਜੇ। ਬੰਦਾ ਚੰਗਾ ਹੁੰਦਾ, ਗੱਲ ਇਹ ਹੁੰਦਾ ਵੀ ਸਾਡੀ ਵਿਚਾਰ ਉਹਦੇ ਨਾਲ ਨਹੀਂ ਮਿਲੀ, ਇਸ ਕਰਕੇ ਬੰਦਾ ਮਾੜਾ ਲੱਗਦਾ। ਥੋੜ੍ਹਾ ਜਿਹਾ ਬਦਲੋ ਆਪਣੇ ਆਪ ਨੂੰ, ਥੋੜ੍ਹੀ ਸੋਚ ਬਦਲੀਏ, ਦਾਇਰਾ ਵੱਡਾ ਕਰੀਏ ਆਪਣਾ। ਸੋਚ ਨੂੰ ਇੰਨਾ ਡਿਵੈਲਪ ਕਰੋ, ਐਡੇ ਸੋਹਣੇ ਵਿਚਾਰ ਉੱਚੇ ਲੈ ਕੇ ਆਓ, ਜੀਵਨ ਖੂਬਸੂਰਤ ਬਣ ਜਾਏਗਾ। ਸਾਡੇ ਘਰਾਂ ਦੇ ਕਲੇਸ਼, ਦੁੱਖ, ਚਿੰਤਾਵਾਂ ਸਭ ਕਾਹਦੀ? ਅਸੀਂ ਸਾਰੇ ਜ਼ੋਰ ਲਾ ਕੇ ਬੈਠੇ, ਮੈਂ ਉਹਨੂੰ ਬਦਲ ਦੇਣਾ ਵਾ। ਕੋਈ ਨਹੀਂ ਕਿਸੇ ਨੂੰ ਬਦਲ ਸਕਦਾ, ਬਦਲਣਾ ਆਪਣੇ ਆਪ ਨੂੰ, ਆਪਣੇ ਆਪ ਨੂੰ ਚੇਂਜ ਕਰਨਾ। ਜਦੋਂ ਆਪਣੇ ਆਪ ਨੂੰ ਬਦਲਾਂਗੇ, ਗੱਲ ਵਧੀਆ ਬਣੇਗੀ ਸਾਡੀ ਜ਼ਿੰਦਗੀ ਦੀ, ਜ਼ਿੰਦਗੀ ਖੂਬਸੂਰਤ ਬਣੇਗੀ।